ਦੇ ਵਿੱਚ ਇੱਕ ਪਿੰਡ ਦੇ ਵਿੱਚ ਅ ਕਿਸੇ ਦੇ ਘਰੇ ਜਿਹੜੇ ਉਹਨਾਂ ਦੇ ਬੰਦੋਕੇ ਕੰਮ ਕਰਦਾ ਸੀਗਾ ਉਹਨੂੰ ਇੱਕ ਬੰਦਾ ਚਿੱਠੀ ਫੜਾ ਕੇ ਚਲਾ ਗਿਆ ਸੀ ਕੁਝ ਦਿਨ ਪਹਿਲਾਂ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਜਿੱਦਾਂ ਕਿਸੇ ਉਹ פרו ਖਾਲਿਸਤਾਨ ਜਿਹੜੇ ਕੋਈ ਆਰਗੇਨਾਈਜੇਸ਼ਨ ਹੁੰਦੀ ਹੈ ਉਹਦੇ ਬਿਹਾਫ ਤੇ ਇਹਨਾਂ ਤੋਂ ਫਿਰੋਤੀ ਦੀ ਮੰਗ ਕੀਤੀ ਸੀਗੀ 6 ਲੱਖ ਰੁਪਏ ਦੀ ਚਿੱਠੀ ਦੇ ਵਿੱਚ ਮੰਗ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ ਇਸ ਮੰਗ ਤੋਂ ਬਾਅਦ ਵੀ ਉਹਨਾਂ ਨੇ फोन दे रहे भी बात से इस तरीके दी फिरौती दी मांग करनी शुरू SPD, DSPD, CIDD team, CIDD team, ने, ने कर दी ता फिर ਸਾਡੇ এসপিডি ਡੀਐਸਪੀਡੀ ਸੀਆਈਡੀ ਦੀ ਟੀਮ ਸੀਆਈਏ ਦੀ ਟੀਮ ਸਬ ਡਿਵੀਜ਼ਨ ਵਾਲੇ ਆਫਿਸਰਸ ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਨੈਬ ਕਰ ਲਿਆ ਤੇ ਗੁੱਥੀ ਜਦੋਂ ਸੁਲਜੀ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਬੰਦਾ ਫੜਿਆ ਗਿਆ ਕਰਮ ਸਿੰਘ ਉਰਫ ਨਿੱਕਾ ਇਹ ਟਿਪਾਲੀ ਪਿੰਡ ਦਾ ਰਹਿਣ ਵਾਲਾ ਹੈਗਾ ਜਦੀ ਉਮਰ 29 ਸਾਲ ਹੈਗੀ ਅਤੇ ਪਹਿਲੇ ਕੋਈ ਮੁਕਦਮਾ ਦਰਜ ਨਹੀਂ ਹੈ ਤੇ ਇਹਨਾਂ ਦੇ ਘਰੇ ਕੰਮ ਕਰਦਾ ਸੀਗਾ ਤੇ ਨਾਲ ਇੱਕ ਦੋ ਬੰਦੇ ਜਿਹੜੇ ਇਹਨਾਂ ਦੇ ਕਰੇ ਕੋਈ ਹੋਰ ਕੰਮ ਕਰਨ ਆਏ ਸੀਗੇ ਕਿਉਂਕਿ ਇਹਨਾਂ ਨੂੰ ਇਸ ਇਸ ਪਰਿਵਾਰ ਦੇ ਕਰਦਾ ਪੇਤ ਪਤਾ ਸੀਗਾ ਉਹਨਾਂ ਦੇ ਕੋਲ ਜੇ ਕੋਈ ਪੈਸੇ ਪੂਸੀ ਸੀ ਕਿ ਉਹਦੀ ਬਾਰੇ ਜਾਣਕਾਰੀ ਸੀਗੀ ਤਾਂ ਇਸ ਲਈ ਇਹਨੇ ਪਲੈਨਿੰਗ ਕਰਕੇ ਦੋ ਤਿੰਨ ਬੰਦਿਆਂ ਨੇ ਇਸ ਤਰੀਕੇ ਦੀ ਫਿਰੋਤੀ ਦੀ ਮੰਗ ਕੀਤੀ ਤਾਂ ਇਹ ਮੇਨ ਜਿਹੜਾ ਇਹਦੇ ਵਿੱਚ ਕਾਂਸਪੀਰੇਟਰ ਸੀਗਾ ਉਹ ਅਸੀਂ ਰਾਉਂਡ ਅਪ ਕਰ ਲਿਆ ਬਾਕੀ ਜਿਹੜੇ ਦੋ ਬੰਦੇ ਰਹਿੰਦੇ ਉਹ ਵੀ ਜਲਦੀ ਫੜੇ ਜਾਣਗੇ ਸਰ ਇਸ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਦੋ ਬੰਦਿਆਂ ਦੀ ਡਵਲਪਮੈਂਟ ਹੈ ਇਹਨਾਂ ਦਾ ਕੋਈ ਬਰਾਤੀ ਸ਼ੌਕੜ ਵੀ ਹੈ ਇਹਨਾਂ ਦੇ ਵਿੱਚੋਂ ਜਿਹੜਾ ਬੰਦਾ ਫੜਿਆ ਇਹਦਾ ਤੇ ਹਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਕਿ ਪਿਛੋਕੜ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਬਾਕੀ ਦੋ ਜਿਹੜੇ ਫੜੇ ਜਾਣਗੇ ਉਹਨਾਂ ਦਾ ਵੀ ਅਸੀਂ ਦੱਸ ਦਾਂਗੇ ਕੀ ਤੁਸੀਂ ਕਾਰਜਕ੍ਰਮ ਕਰਨ ਦੀ ਗੱਲ ਆਖੀ ਹੈ ਜਿਸ ਤਰ੍ਹਾਂ ਦਾ ਕੰਮ ਕਰਦੇ ਇੱਕ ਤਾਂ ਸੀਰੀਅਸ ਤਰ੍ਹਾਂ ਲਿਖਿਆ ਗਿਆ ਹਾ ਇਹ ਤਾਂ ਇਹਨਾਂ ਦੇ ਪੱਕਾ ਹੀ ਕੰਮ ਕਰਦਾ ਸੀ ਇਸ ਤਰੀਕੇ ਅੱਛਾ ਜੀ ਬਾਕੀ ਜਿਹੜੇ ਦੋ ਬੰਦੇ ਇਹਦੇ ਕਹਿ ਮੁਤਾਬਿਕ ਜਿਹੜੀ ਹੁਣ ਤੱਕ ਗਲਾਈ ਹੈ ਕਿ ਉਹ ਕੋਈ ਪੀਓਪੀ ਵਗਰੇ ਦਾ ਇਹਨਾਂ ਦੇ ਘਰੇ ਕੰਮ ਕੀਤਾ ਸੀਗਾ ਬਟ ਥੈਟ ਜਿਹੜਾ ਇੱਕ ਵਾਰੀ ਅਸੀਂ ਜਦੋਂ ਸਾਡੇ ਅਜਣਗੇ ਕਾਬੂ ਚ ਫਿਰ ਅਸੀਂ ਬਾਅਦ ਚ ਦੱਸਾਂਗੇ ਕਿ ਸੱਚਾਈ ਕੀ ਹੈ ਪਰ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹਨਾਂ ਦੇ ਗਿਰਦਕਾ ਕਾਫੀ ਸਾਰੇ ਤੋਂ ਕੰਮ ਕਰ ਰਿਹਾ ਸੀਗਾ ਪਰ ਇਹ ਸਕੀਮ ਜਿਹੜੀ ਹੈਗੀ ਇਹਨੇ ਪਿੱਛੇ ਰੀਸੈਂਟਲੀ ਬਣਾਈ ਹੈ ਹੋ ਸਕਦਾ ਹੈ ਜਿਹੜੇ ਦੂਜੇ ਬੰਦੇ ਆਏ ਸੀ ਉਹਦੇ ਪ੍ਰਭਾਵ ਦੇ ਵਿੱਚ ਆ ਕੇ ਇਸ ਤਰੀਕੇ ਦਾ ਕੰਮ ਕਰਦਾ ਹੈ 6 ਲੱਖਾਂ ਤਾਂ ਕਿਉਂ ਚੋਚੇ ਦੇ ਵਿੱਚ ਕੁਝ ਆਇਆ ਜੀ ਕਿ ਕਿਉਂ ਇਹਨੇ ਇਹ ਕੀਤਾ ਪੈਸੇ ਦੇ ਲਾਲਚ ਚ ਕੀਤਾ ਜੀ 6 ਲੱਖ ਰੁਪਏ ਮੰਗਿਆ ਗਿਆ ਦੋਨੇ ਵਾਰ ਜਿਸ ਦਾ ਚਿੱਠੀ ਦੀ ਗੱਲ ਆਈ ਆ ਬੌਂਸ ਕਾਲ ਦੀ ਉਹ ਬਾਅਦ ਚ ਜਿਹੜੀ ਡਿਟੇਲ ਐ ਅਸੀਂ ਦੱਸਾਂਗੇ ਲੇਕਿਨ ਪ੍ਰਾਈਮਰ ਫੇਸ ਐ ਜਿਹੜੀ ਗੱਲ ਸਾਹਮਣੇ ਆਈ ਕਿ ਬਾਅਦ ਚ ਉਹ ਆਪਣੀ ਡਿਮਾਂਡ ਘਟਾਉਂਦਾ ਵੀ ਗਿਆ ਕਿ 6 ਲੱਖ ਨਹੀਂ ਤਾਂ ਮੈਨੂੰ 5 ਦੇ ਦੋ 5 ਨਹੀਂ ਤਾਂ 4 ਦੇ ਦੋ ਇਸ ਤਰੀਕੇ ਦੀ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ ਸਰ ਕੰਮ ਕੀ ਕਰਦੇ ਸੀ ਪੈਸੇ ਮੰਗੇ ਉਹ ਸੀਰੀ ਦਾ ਜਿਹੜਾ 35 ਤੋਂ ਪੈਸੇ ਮੰਗਦਾ ਜ਼ਮੀਂਦਾਰ ਪਰਿਵਾਰ ਉਹ ਬਿਜ਼ਨਸਮੈਨ ਨਹੀ ਬਿਜ਼ਨਸ ਫੈਮਿਲੀ ਵਾਲੀ ਗੱਲ ਹੁਣ ਤੱਕ ਨਹੀਂ ਸਾਹਮਣੇ ਜਿਹੜੇ ਇਹ ਵਿਲੇਜ ਦੇ ਵਿੱਚ ਹੀ ਜ਼ਮੀਂਦਾਰ ਪਰਿਵਾਰ ਹੈਗੇ ਜਿਨ੍ਹਾਂ ਦੀ ਖੇਤੀਬਾੜੀ ਹੈਗੀ ਇਹ ਫਿਰ ਪਰਿਵਾਰਾਂ ਦਾ ਸੀ ਹਾਂਜੀ ਪਰਿਵਾਰ ਉਥੇ ਰੰਦਸ ਪੁਲਿਸ ਨੇ ਕਿਸ ਤਰ੍ਹਾਂ ਦੇ ਨਾਲ ਉਹਦੇ ਤੋਂ ਇਹ ਇਹਨਾਂ ਨੇ ਇਹਨਾਂ ਦੇ ਕੋਲ ਕੁਝ ਟੈਕਨੀਕਲ ਇਨਪੁਟ ਸੀਗੇ ਤਾਂ ਟੈਕਨੀਕਲ ਐਵਿਡੈਂਸ ਦੇ ਬੇਸਿਸ ਤੇ ਇਹਨਾਂ ਨੇ ਗਾਂ ਟੀਮਾਂ ਨੇ ਕੰਮ ਕਰਕੇ ਥੋੜੀ ਹਿਊਮਨ ਇੰਟੈਲੀਜੈਂਸਲੀ ਯੂਜ਼ ਕੀਤੀ ਤਾਂ ਫਿਰ ਇਹਨੂੰ ਕ੍ਰੈਕ ਕੀਤਾ ਜਿਹੜੀ ਚਿੱਠੀ ਲਿਖੀ ਗਈ ਸੀ ਉਹਦਾ ਜਿਹੜਾ ਪਾ ਮਜਮੂਨ ਦੀ ਗੱਲ ਕਰੀਏ ਕੀ ਸੀਗਾ ਵੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਲਿਖਿਆ ਸੀ ਜਿਹਸਾ ਉਹ ਰਿਫਰੈਂਸ ਦਿੱਤੀ ਸੀ ਕਿ ਉਹਨਾਂ ਨੇ ਕਿ ਅਸੀਂ ਖਾਲਿਸਤਾਨੀ ਆਰਗੇਨਾਈਜੇਸ਼ਨ ਤੋਂ ਜੁੜੇ ਹੋਏ ਹੈਗੇ ਆ ਤੇ ਸਾਨੂੰ ਚੰਦੇ ਦੇ ਕਰਕੇ ਜਿਹੜੀ ਹੈਗੀ ਏ ਉਸ ਉਸ ਰੂਪ ਦੇ ਵਿੱਚ ਉਹਨਾਂ ਨੇ ਬੇਸਿਕਲੀ ਫਿਰੋਤੀ ਦੀ ਮੰਗ ਕੀਤੀ ਫੰਡ ਮੰਗਿਆ ਸੀ ਹਾਂ ਬੇਸਿਕਲੀ ਉਹਨੂੰ ਫਿਰੋਤੀ ਹੀ ਕਰਿਆ ਜਾ ਸਕਦਾ ਕਿਉਂਕਿ ਉਹ ਧਮਕੀ ਦੇ ਕੇ ਮੰਗਿਆ ਸੀ ਠੀਕ ਹੈ ਇਹ ਉਹ ਠੀਕ ਹੈ ਕਿ ਗੁਰਾਂ ਦੇ ਨਹੀਂ ਇਹ ਰਿਲੇਸ਼ਨ ਲਿੰਕ ਉਹ ਕੋਈ ਲਿੰਕ ਇਹਨਾਂ ਦਾ ਨਹੀਂ ਹੈ ਜੀ ਇਹ ਤਾਂ ਬੇਸਿਕਲੀ ਇਹ ਤਾਂ ਬੇਸਿਕਲੀ ਸੀਗਾ ਤੇ ਇਹਨਾਂ ਦੇ ਘਰੇ ਕੰਮ ਕਰਾਉਣ ਵਾਲਾ ਬੰਦਾ ਹੀ ਸੀਗਾ ਪਰ ਉਹਨੇ ਸਕੀਮ ਇਸ ਤਰੀਕੇ ਦੀ ਲਗਾਈ ਕਿ ਮੈਂ ਕੁਝ ਪੈਸੇ ਜਿਹੜੇ ਨਾ ਤੋਂ ਐਟ ਲੈਵਾ ਫਿਰੋਤੀ ਮੰਗੇ ਲੈਕਿਨ ਉਹ ਸਾਡੀ ਟੀਮ ਨੇ ਜਿਹੜਾ ਟਾਈਮ ਲਿਆ ਉਹਨੂੰ ਕਰੈਕ ਕਰਕੇ ਇਸ ਨੂੰ ਵਿਫਲ ਕਰਤਾ ਸਰ ਇਹ ਰਹਿਣਾ ਬਾਕੀ ਖੁੱਲਦਾ ਜੀ ਇਹ ਟਿਪਾਲੀ ਪਿੰਡ ਦਾ ਹੀ ਹੈ ਜੀ ਇਹ ਫੂਲ ਸਬਡਿਵੀਜ਼ਨ ਦੇ ਵਿੱਚ ਕੋਈ ਪਹਿਲਾਂ ਵੀ ਇਹਨਾਂ ਨੇ ਕਿਸੇ ਤੋਂ ਅੱਜ ਤੱਕ ਮਰਗੀ ਜਾਂ ਕੋਈ ਇਹਨਾਂ ਦੇ ਸਾਥੀਆਂ ਨੇ ਹੁਣ ਤੱਕ ਨਹੀਂ ਗਲੇ ਸਾਹਮਣੇ ਆਈ